ਕਹਿੰਦੇ ਆਇਆ ਹੋਇਆ ਹੈ। ਹਨੀ ਕਹਿੰਦਾ ਵੀ ਇੱਥੇ ਬਹਿੰਦੇ ਆ ਸੋਫੇ ਤੇ, ਤੇ ਖੜਕ ਜਟਾਨ ਵਾਲਾ ਕਹਿੰਦਾ ਨਹੀਂ, ਇਹਨਾਂ ਗਰਾਊਂਡਾਂ ਨੇ ਬਿਨੇ ਤੋਂ ਬਿਨੇ ਖੱਤਰੀ ਬਣਾਇਆ, ਆਪਾਂ ਗਰਾਊਂਡ 'ਚ ਖੜ ਕੇ ਮੇਲਾ ਦੇਖਾਂਗੇ। ਉਹ ਸੇਵਕ ਬਾਈ ਆ ਜਾ।
ਓਏ kabaddi ਕਹਿੰਦੇ ਇਸ ਸਮੇਂ ਪਾਉਣ ਦੇ ਲਈ ਕੀਤੂ ਬੁੱਢਣਪੁਰੀਆ। ਕਮਲ ਸਾਡਾ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਪਹਿਲੀਆਂ ਤਿੰਨ ਕਬੱਡੀਆਂ ਕੀਤੂ ਦੀਆਂ ਕਮਲ ਆਸਟ੍ਰੇਲੀਆ ਵੱਲੋਂ ਕਹਿੰਦੇ ਸੌ ਡਾਲਰ ਦੀਆਂ ਹੋਣਗੀਆਂ। ਪਹਿਲੀ kabaddi ਪੈ ਚੁੱਕੀ ਆ, ਦੋ ਬਾਕੀ ਨੇ। ਆਹ ਮਨ ਡੁਲਟ ਦਿੜਬੇ ਵਾਲਾ kabaddi ਪਾ ਰਿਹਾ ਹੈ। ਇੱਕ ਪਾਸੇ ਟਾਕਰਾ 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 ਓਏ ਹਨੀ ਦੇ ਨਾਲ ਹੈ। ਹਨੀ ਕਹਿੰਦੇ ਮੁਕਾਬਲਾ ਕਰਦਾ ਪਰ ਪੁਆਇੰਟ ਮਨ ਡੁਲਟਦਾ ਹੈ। ਉਹ ਚੜਤਾਂ ਦੇ ਝੂਲਦੇ ਆ ਝੰਡੇ ਸੱਜਣਾ, ਸਾਡਾ ਟਾਈਮ ਵੇਕੇ ਹਰ ਕੋਈ ਮੰਗੇ ਸੱਜਣਾ, ਟੌਰ ਨਾਲ ਨਾ ਬਿੰਦੇ ਬਿੰਦੇ ਲੈਂਦੇ ਆ। ਓਏ ਗੱਭਰੂ ਨੂੰ ਦੌਰ ਨੀ,
ਜਮਾਨਾ ਕਹਿੰਦੇ ਆ ਓਏ ਗੱਭਰੂ ਨੂੰ ਦੌਰ ਨਹੀਂ, ਜਮਾਨਾ ਕਹਿੰਦੇ ਆ। ਆਓ ਸਾਹਮਣੇ ਕਹਿੰਦੇ ਦਲਵੀਰ, ਆਓ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਆਓ ਧਰਤੀ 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 ਕਰਮਾਂ ਵਾਲੀ ਜਿੱਥੇ ਅੱਜ ਮੇਲਾ ਚੱਲਦਾ ਹੈ। ਲਓ ਦਲਵੀਰ ਕਹਿੰਦੇ ਮਦਾਨੇ ਪਿੰਡ ਦਾ kabaddi ਪਾਉਣ ਦੇ ਲਈ ਵੱਧ ਗਿਆ, ਇਹ ਅੱਜ ਦਾ ਫਾਇਦਾ।
ਓ ਦਲਵੀਰ ਕੇਸਰ ਸਿੰਘ ਥਿੰਦ ਦਾ ਪੁੱਤ ਇਸ ਸਮੇਂ ਚੰਡੀਗੜ੍ਹ ਜਾਂ kabaddi ਪਾ ਰਿਹਾ ਹੈ। ਕੋਈ ਵੀ ਪਲੇਅਰ ਆਪਣੇ ਪਿੰਡੇ ਤੇ ਪਾਣੀ ਨਾ ਲਾਵੇ ਜੀ, ਇਹ ਸਾਡੀ ਕਲੱਬ ਦੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ। ਇੱਕ ਪਾਸੇ ਨੌਜਵਾਨ ਕਹਿੰਦੇ ਮੁਕਾਬਲਾ ਕਰਦਾ ਹੋਇਆ ਪਰ ਦਲਵੀਰ ਬਸ ਚੰਡੀਗੜ੍ਹ ਦਾ ਹੀ ਰੌਲਾ ਇਹ ਸਾਰਾ, ਤਾਂ ਹੀ ਤੇਰਾ ਚੱਲਦਾ ਦਿਮਾਗ ਨਹੀਂ ਬਾਹਲਾ। ਇਹ ਸੁਨੀਲ ਹੈ, ਇਹਦਾ ਧਮਤਾਨ ਸਾਹਿਬ ਪਿੰਡ ਹੈ। ਕੁਲਵੰਤ ਸੰਘੇ ਨੇ ਐਲਾਨ ਕਰ ਦਿੱਤਾ ਹੈ ਆਉਣ ਵਾਲੇ ਇੰਗਲੈਂਡ ਦੇ ਖੇਡ ਸੀਜ਼ਨ ਦੇ ਵਿੱਚ ਇਹਦੀਆਂ ਗੱਲਾਂ ਲੈਸਟਰ ਦੀ ਖੇਡ ਕਲੱਬ ਦੇ ਲਈ ਹੋਣਗੀਆਂ। ਇੱਕ ਪਾਸੇ ਬਰਸਾਲਪੁਰੀ ਹੈ, ਉਹ ਦੂਜੇ ਪਾਸੇ ਸੁਨੀਲ ਹੈ। ਅਮਰੀਕ ਸਿੰਘ ਚੁੱਕ ਲੈ ਮੈਂ ਕਿ ਯਾਰਾ ਕੀਤੂ ਆ ਗਿਆ।
ਆਓ ਸਾਹਮਣੇ ਕਹਿੰਦੇ ਕੀਤੂ ਦੀ kabaddi ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਕੁਤਬਾ ਬਾਹਮਣੀਆਂ ਵਾਲੇ, ਇਹ ਰਮਣ ਦੀ ਜੁੰਡੀ ਦਾ ਯਾਰ ਹੈ। ਇਹ ਕਹਿੰਦੇ kabaddi ਕਰਕੇ, ਇਹ ਖੇਡਾਂ ਕਰਕੇ ਉਹ ਵੱਡੇ ਵੀਰ ਮਿਲੇ ਨੇ kabaddi ਦੇ ਵਿੱਚੋਂ। ਇਹ ਪਰ ਕਹਿੰਦੇ ਕੀਤੂ ਬੁੱਢਣਪੁਰੀਆ ਅੱਜ ਕਹਿੰਦੇ ਇਲਾਕਾ ਮੇਰੇ ਮਿੱਤਰੋ, ਲੱਕੀ ਭਰਾ ਨੇ ਵੀ ਸਿਰ ਫੇਰਤਾ ਵੀ ਇਹਦਾ ਕੋਈ ਤੋੜ ਨਹੀਂ, ਇਹ ਨਹੀਂ ਫੜ ਹੋਣਾ। ਓਏ ਅਗਲੀ kabaddi ਵੱਡੇ ਬਾਈ।
ਓ ਧਮਤਾਨ ਵਾਲੇ ਮਲਕੀਤ ਦੀ ਪੈ ਰਹੀ ਹੈ, ਵੇਖ ਲਈ ਵਿਰੋਧੀਆਂ ਦੀ ਚੀਕ ਵੱਜਦੀ। ਓਏ ਦੁਨੀਆ ਦਬਾਉਣ ਵਾਲੇ ਦੱਬਦੇ ਨਹੀਂ ਹੁੰਦੇ, ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨਹੀਂ ਮੰਜ਼ਲਾਂ ਨੂੰ ਲੱਗਦੇ ਹੁੰਦੇ।
ਆਓ ਨੈਵੀਗੇਸ਼ਨ ਨਹੀਂ ਮੰਜ਼ਲਾਂ ਨੂੰ ਲੱਗਦੇ ਹੁੰਦੇ, ਇਹ ਗੱਲ ਪੱਕੀ ਆ ਵੀ ਕੱਚੀਆਂ ਓਏ ਕੱਚੀਆਂ ਪਈਆਂ ਨਹੀਂ ਪਈਆਂ ਨਹੀਂ ਨੈਵੀਗੇਸ਼ਨ ਵਿਖਾਉਂਦੇ।
ਅਮਰੀਕਾ kabaddi ਅਮਰੀਕਾ ਦੇ ਆਸਟ੍ਰੇਲੀਆ ਰਹਿੰਦੇ ਕਮਲ ਵੱਲੋਂ ਸੌ ਡਾਲਰ ਦੀ ਤੀਜੀ kabaddi ਹੈ। ਜੇ ਸਫਲ ਹੋਵੇਗੀ ਸੌ ਡਾਲਰ ਕਮਲ ਆਸਟ੍ਰੇਲੀਆ ਵੱਲੋਂ ਹੋਵੇਗਾ, ਜੇ ਜੱਫਾ ਲੱਗਿਆ ਕਹਿੰਦੇ ਸੌ ਡਾਲਰ ਸਮਿਤ ਸੁਭਾਹੇ ਵਾਲੇ ਨੂੰ ਦਿੱਤਾ ਜਾਣਾ ਹੈ। ਸੌ ਡਾਲਰ ਦੀ kabaddi.
ਮੁਕੰਦਪੁਰ ਦਾ ਕੱਪ ਕਹਿੰਦੇ ਆਉਣ ਵਾਲੀ ਤਿੰਨ ਦਸੰਬਰ ਨੂੰ ਹੋਵੇਗਾ। ਬੈਸਟਾਂ ਦੇ ਲਈ ਫੋਰ ਟਰੈਕਟਰ ਹੈ। ਸੋਨੂ ਗੁੱਜਰ ਸਾਡਾ ਅਮਰੀਕਾ ਦੇ ਵਿੱਚ ਰਹਿੰਦਾ ਹੈ। ਇਧਰ ਗੁਰਜੰਟ ਹੈ, ਬਿੱਲੂ ਗੁੱਜਰ ਹੈ। ਉਹ ਮੇਲਾ ਕਹਿੰਦੇ ਅੱਜ ਬਿਜਨਪੁਰ ਦਾ ਪੂਰਾ ਅੱਤ ਹੋ ਗਿਆ ਹੈ। ਕਬੱਡੀ ਦੇ ਪ੍ਰੇਮੀਆਂ ਦਾ ਪੂਰਾ ਇਕੱਠ ਹੋ ਗਿਆ ਹੈ। ਅੱਜ ਸੰਜੂ ਉਸਤਾਦ ਦੀ ਯਾਦ ਵਾਲਾ ਮੇਲਾ ਹੈ, ਅੱਜ ਬਿੱਟੂ ਦੁਗਾਲ ਦੀ ਯਾਦ ਵਾਲਾ ਮੇਲਾ ਹੈ। ਦੁਨੀਆ ਸ਼ਰਧਾਂਜਲੀ ਦੇਣ ਪੁੱਜੀ ਹੈ, ਦੁਨੀਆ ਕਬੱਡੀ ਵੇਖਣ ਆਈ ਹੈ। ਉਹ ਕੇਸਰ ਸਿੰਘ ਦੇ ਮੁੰਡੇ ਦੀ ਅਗਲੀ ਕਬੱਡੀ ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਥਿੰਦ ਪਰਿਵਾਰ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਦਲਵੀਰ ਹੈ ਕਹਿੰਦੇ ਮਨਾਣੇ ਦੀ ਧਰਤੀ ਦਾ, ਇਹ ਘੱਟ ਰੁਕਦਾ, ਓਏ ਜੱਫੇ ਘੱਟ ਲੱਗਦੇ ਆ। ਉਹ ਸਾਹਮਣੇ ਕਹਿੰਦੇ ਦਲਵੀਰ ਮਨਾਣੇ ਪਿੰਡ ਦਾ, ਓਏ ਦੁਲਟ ਦੀਆਂ ਪੰਜ ਸੌ ਰੁਪਈਆ ਦਿੱਤਾ ਜਾਵੇਗਾ ਜੋ ਕੋਈ ਦੁਲਟ ਨੂੰ ਜੱਫਾ ਲਾਵੇਗਾ। ਲੱਗ ਗਿਆ ਝੱਟ ਮੰਗਣੀ ਤੇ ਪੱਟ ਕਹਿੰਦੇ ਜਾ।
ਟੰਗਿਆ ਗਿਆ। ਪੰਜ ਸੌ ਦਾ ਜੱਫਾ ਹੈ। ਦਿਲਬਰ ਜੀ, ਕਿਹੜੇ ਪਾਸੇ ਆ ਪੁਆਇੰਟ ਜਾਫੀਆਂ ਦਾ?
ਉਧਰ ਕਹਿੰਦੇ ਗੌਰਵ ਚੀਮਾ ਆਇਆ ਵੀਰ ਹੈ ਸਾਡਾ। ਲੈ ਵੀ ਗੌਰਵ ਧੰਨਵਾਦ ਹੈ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਾਈ ਅਕਤੂਬਰ ਓਏ ਅਸੀਂ ਦੋ ਤੋਂ ਲੱਗੇ ਆ ਇੱਕ ਹੋਣ, ਹਾਏ ਓ ਰੱਬ ਖੈਰ ਕਰੇ, ਓ ਜਿਹੜੇ ਸੁਪਨੇ ਲੱਗੇ ਆ ਮੈਨੂੰ ਆਉਣ, ਹਾਏ ਓ ਰੱਬ
ਖੈਰ ਕਰੇ। ਬੁੱਢਣਪੁਰੀਆ ਕੀਤੂ ਹੈ। ਬਰਸਾਲਪੁਰੀਆ ਅਰਸ਼ ਦੇ ਤਿੰਨ ਜੱਫੇ ਕਮਲ ਆਸਟ੍ਰੇਲੀਆ ਵੱਲੋਂ ਸੌ ਡਾਲਰ ਦੇ ਹੋਣਗੇ। ਬਰਸਾਲਪੁਰੀ ਅਰਸ਼ ਦੇ ਸੁਨੀਲ ਧਮਧਾਨ ਸਾਹਿਬ ਦੀ ਧਰਤੀ ਦਾ ਆਹ ਲੱਖਾਂ ਦੇ ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਡੀਓ। ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਸੰਜੂ ਗੁੱਜਰ ਖੇੜੀ ਗੁੱਜਰਾਂ ਵਾਲਾ, ਗੀਤੂ ਗੁੱਜਰ ਔਰ ਨਾਲ ਕਹਿੰਦੇ ਸੌਕੀ ਹੈ, ਨਾਲ ਬਿੱਲਾ ਗੁੱਜਰ ਹੈ, ਨਾਲ ਹਨੀ ਪੰਡਤ ਹੈ ਮੁਕੰਦਪੁਰੀ ਹੈ। ਸਾਰੇ ਯਾਰਾਂ ਨੇ ਰਲ ਮਿਲ ਕੇ ਚੋਟੀ ਦਾ ਮੇਲਾ ਕਰਵਾਇਆ ਹੈ। ਬਾਈ ਬਲਕਾਰ ਹੋਰਾਂ ਦੇ ਸਾਰੇ ਸਾਥੀਆਂ ਦਾ ਬਿਨੇ ਖੱਤਰੀ ਖਰਕ ਜਟਾਣ ਵਾਲਾ ਪੁੱਜਾ ਹੋਇਆ ਹੈ। ਦਲਵੀਰ ਥਿੰਦ ਕਬੱਡੀ ਪਾ ਰਿਹਾ ਮੇਰੇ ਵੀਰੋ।
ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਹਨੀ ਕਹਿੰਦਾ ਵੀ ਅਮਰੀਕਾ ਵਾਲੇ ਸੋਨੂ ਨੇ ਤਿੰਨ ਦਸੰਬਰ ਨੂੰ ਉਹ ਬੈਸਟਾਂ ਨੂੰ ਫੋੜ ਦੇਣੇ ਆ, ਉਹ ਬੈਸਟਾਂ ਨੂੰ ਫੋੜ। ਲਓ ਦਲਵੀਰ ਭੱਜ ਗਿਆ ਮੇਰੇ ਮਿੱਤਰੋ। ਇਹ ਫਿਰ ਕਹਿੰਦੇ ਲੱਕੀ ਐਮਸੀ ਵੱਡਾ ਭਰਾ ਵੀਰ ਹੈ ਵੱਡਾ, ਕਹਿੰਦਾ ਮੁਕੰਦਪੁਰ ਦੇ ਵਿੱਚ ਦੇਖੋ ਕਿਵੇਂ ਅੱਗ ਨਿਕਲਦੀ ਹੈ। ਇਹ ਫਿਰ ਕਹਿੰਦੇ ਪਿੰਦਰ ਗਿੱਲ ਆਇਆ ਹੋਇਆ ਮਾਨ ਨੇ ਸਾਡੀ ਜ਼ਿੰਦਗੀ ਦਾ, ਇਹ ਵੀਰ ਨੇ, ਭਰਾ ਨੇ, ਇਹ ਸਹਾਰੇ ਨੇ, ਇਹ ਕਬੱਡੀ ਕਰਕੇ ਮਿਲੇ ਨੇ। ਪ੍ਰੋਫੈਸਰ ਸਾਹਿਬ ਕੀਤੂ
ਬੁੱਢਣਪੁਰੀਆ ਯੂਰਪ ਦੀਆਂ ਗਰਾਊਂਡਾਂ ਦੇ ਵਿੱਚ ਧੁੰਮਾਂ ਪਾਉਣ ਵਾਲਾ ਖਿਡਾਰੀ ਕੀਤੂ ਗੁੱਜਰ ਕਹਿੰਦੇ ਕਬੱਡੀ ਪਾ ਰਿਹਾ ਹੈ। ਅਮਨ ਹਰਿਆਣੇ ਵਾਲਾ ਹੈ, ਦੂਸਰੇ ਪਾਸੇ ਦੀਪਾ ਹੈ, ਨਾਲ ਕਹਿੰਦੇ ਸਮਿਤ ਸਵਾਏ ਦੀ ਧਰਤੀ ਦਾ, ਨਾਲ ਪਾਲਾ ਧਮਧਾਨ ਸਾਹਿਬ ਦੀ ਧਰਤੀ ਦਾ। ਚਾਰ ਜਾਫੀ ਮੰਨੇ ਪਰਵੰਨੇ ਚੈਨ ਦੇ ਵਿੱਚ ਖੜੇ ਹੈ। ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ, ਉਹ ਕੌਡੀ ਵਾਲੇ ਯਾਰਾਂ ਨੇ ਕਰਾਈ ਹੋਈ ਹੈ।
ਆਓ ਤੇਰੇ ਯਾਰ ਨੇ ਕਰਾਈ ਹੋਈ ਐ। ਉਧਰ ਕਹਿੰਦੇ ਪੰਜ ਸੌ ਅੰਕਿਤ ਸਾਡੇ ਵੀਰ ਵੱਲੋਂ ਕਹਿੰਦੇ ਪੰਜ ਸੌ ਦਿੱਤਾ ਜਾਵੇਗਾ ਮਨ ਸਿੰਘ ਦੀਆਂ ਦੋ ਰੇਡਾਂ ਦੇ ਉੱਪਰ। ਆਓ ਪਾਣੀ ਡੁੱਲ ਗਿਆ, ਪਾਣੀ ਡੁੱਲ ਗਿਆ। ਨੰਬਰ ਕਹਿੰਦੇ ਰੇਡਰ ਦੇ ਹਿੱਸੇ। ਇੱਥੋਂ ਕੰਮ ਵਿਹਲਾ ਜਿਹਾ ਕਰ ਲੋ ਭਰਾ ਬਣ ਕੇ, ਇੱਥੋਂ ਕੰਮ ਵਿਹਲਾ ਜਿਹਾ ਕਰ ਲੋ ਭਰਾ ਬਣ ਕੇ, ਕਹਿੰਦੇ ਜਾਂਦੇ ਜਾਂਦੇ ਨਿਸ਼ਾਨੀਆਂ ਨਾ ਲੈ ਜਿਓ। ਉਹ kabaddi ਪੈ ਗਈ ਆ ਵੱਡੇ ਬਾਈ।
ਉਧਰ ਉਧਰ ਓਏ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ ਭਰਾ ਕਹਿੰਦੇ ਕਿੱਟੂ ਭਲਵਾਨ ਹੈ ਬੁੱਢਣਪੁਰੀਆ। ਕੋਚ ਕਹਿੰਦੇ ਮੱਖਣ ਕਜੇੜੀ ਜੀਆਂ ਨੇ ਮਿਹਨਤ ਕਰਵਾਈ ਹੈ, ਪਿੰਦਾ ਮਾਸਟਰ ਜੀਆਂ ਨੇ ਮਿਹਨਤ ਕਰਵਾਈ ਹੈ। ਆਹ ਮੁੰਡੇ ਨੂੰ ਯੂਰਪ ਤਕੜਾ ਖੇਡ ਆਇਆ। ਉਧਰ ਕਹਿੰਦੇ kabaddi ਪਈ ਹੋਈ ਹੈ। ਆਓ ਦੇਖੋ ਸੁਨੀਲ ਧਮਤਾਨ ਸਾਹਿਬ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਆ ਕਹਿੰਦੇ ਮਨਾਣੇ ਵਾਲਾ ਦਲਵੀਰ ਤਿਆਰ ਹੈ kabaddi ਪਾਉਣ ਨੂੰ। ਆਓ ਜਾਫੀ ਚਾਰ ਹੈ, ਦੇਖਾਂ ਵੀ ਕੌਣ ਇਸ ਸਮੇਂ ਬੱਲੇ ਬੱਲੇ ਕਰਾਵੇਗਾ, ਇਹ ਤੇ ਸਮਾਂ ਦੱਸੂ, ਪਰ ਥੋੜੀ ਸੱਟ।
ਵਾਹਿਗੁਰੂ ਮਿਹਰ ਕਰੇ। ਆਪ ਦੇਖਿਓ ਜਿਨ੍ਹਾਂ ਨੂੰ ਤਜਰਬਾ ਹੈ ਡੈਡੀ ਜੀ, ਸਾਰੇ ਵੀਰ ਦਿਲਬਰ ਦੇਖਿਓ ਕਿਤੇ ਜ਼ਿਆਦਾ ਨਾ ਹੋਵੇ। ਵਾਹਿਗੁਰੂ ਕਿਰਪਾ ਰੱਖੇ। Move spray Balkar, move spray ਜਿਹੜੇ ਵੀਰ ਨੇ ਸਾਡੇ ਪਲੀਜ਼ ਉਹ ਪਹੁੰਚਦੀ ਕਰ ਦੇਣ ਜੇ ਕਿਸੇ ਕੋਲੇ ਹੈ। ਮਿਹਰ ਕਰੇ ਪ੍ਰਮਾਤਮਾ ਹਰ ਇੱਕ ਦੇ ਲਈ, ਇਹਨਾਂ ਦੇ ਲਈ ਦੁਆ ਕਰਿਆ ਕਰੋ। ਵਾਹਿਗੁਰੂ ਕਿਰਪਾ ਰੱਖੇ ਵੀ ਤੱਤੀ ਵਾਹ ਨਾ ਲੱਗੇ ਕਿਸੇ ਨੂੰ।
ਮੂਵ ਸਪਰੇ ਪਾਉਣ ਦੀ ਕਰਦੇ ਹੋ ਗਰਾਊਂਡ 'ਚ, ਥੋੜੀ ਸੱਟ ਹੈ ਪਰ ਸਹੀ ਹੈ ਪਲੇਅਰ।
ਵਾਹਿਗੁਰੂ ਕਿਰਪਾ ਰੱਖੇ। ਹਰ ਇੱਕ ਦੇ ਬੁੱਲਾਂ ਦੇ ਉੱਪਰ ਇਹੀ ਦੁਆ ਹੋਣੀ ਚਾਹੀਦੀ ਕਿ ਪ੍ਰਮਾਤਮਾ ਸਾਡੀ ਅੱਖਾਂ ਦੇ ਮੂਹਰੇ ਕਿਸੇ ਨੂੰ ਤੱਤੀ ਵਾਹ ਨਾ ਲੱਗੇ, ਕਿਸੇ ਦੇ ਸੱਟ ਫੇਟ ਨਾ ਲੱਗੇ। ਪ੍ਰਬੰਧਕਾਂ ਕੋਲੇ ਜਿਹਦੇ ਕੋਲੇ ਵੀ ਮੂਵ ਸਪਰੇ ਹੈ ਉਹ ਪਲੀਜ਼ ਮੂਵ ਸਪਰੇ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ, ਕਿਉਂਕਿ ਹਰ ਇੱਕ ਨੂੰ ਇਹੀ ਬੇਨਤੀ ਵੀ ਦੁਆ ਕਰਿਆ ਕਰੋ, ਤੁਹਾਡਾ ਕਿਹਾ ਰੱਬ ਵੀ ਨਹੀਂ ਮੋੜਦਾ, ਕਿਉਂਕਿ ਤੁਸੀਂ ਬਿਨਾਂ ਮਤਲਬ ਤੋਂ ਇੱਕ ਪਿਆਰ ਕਰਕੇ ਆਉਂਦੇ ਹੋ। ਅਸੀਂ ਬੋਲਣ ਦਾ ਕੁਛ ਨਾ ਕੁਛ ਲੈ ਜਾਂਦੇ ਆ, ਖਿਡਾਰੀਆਂ ਨੂੰ ਖੇਡਣ ਦਾ ਮਿਲ ਜਾਂਦਾ ਹੈ। ਤੇ ਜੇ ਸਾਡਾ ਰੱਬ ਹੈ ਤੇ ਉਹ ਕਿਤੇ ਨਾ ਕਿਤੇ ਹੈ ਤੇ ਉਹ ਤੁਹਾਡੇ ਵਰਗਾ ਹੈ, ਤੁਹਾਡਾ ਕਿਹਾ ਉਹਨੇ ਨਹੀਂ ਮੋੜਨਾ। ਬਸ ਇਹ ਦੋ ਚਾਰ ਗੱਲਾਂ ਜਿਹੜੀਆਂ ਹਮੇਸ਼ਾ ਪੱਲੇ ਬੰਨ ਲਿਓ ਵੀ ਅਰਦਾਸ ਕਰਿਆ ਕਰੋ ਗਰਾਊਂਡ 'ਚ ਸੱਟ ਨਾ ਲੱਗੇ ਕਿਸੇ ਦੇ, ਤੇ ਜੇ ਕਿਤੇ ਰਾਹ ਦੇ ਵਿੱਚ ਕਿਸੇ ਨੂੰ ਐਂਬੂਲੈਂਸ ਮਿਲਦੀ ਆ ਨਾ, ਤੇ ਇਹੀ ਅਰਦਾਸ ਕਰਿਆ ਕਰੋ ਕਿ ਪ੍ਰਮਾਤਮਾ ਕੋਈ ਸਿਹਤਯਾਬ ਹੋ ਕੇ ਘਰ ਨੂੰ ਜਾਂਦਾ ਹੋਵੇ, ਕੋਈ ਚੰਗਾ ਸੁਨੇਹਾ ਘਰ ਦੇ ਵਿੱਚ ਜਾਵੇ। ਵਾਹਿਗੁਰੂ ਕਿਰਪਾ ਰੱਖੇ, ਦਿਲੋਂ ਦੁਆਵਾਂ ਨੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਬਾਕੀ ਮੈਂ ਐਂਬੂਲੈਂਸ ਦੀ ਗੱਲ ਕਿਉਂ ਕੀਤੀ, ਮੈਂ ਆਪ ਤਕਲੀਫਾਂ ਦੇਖੀਆਂ ਆਪਣੀ ਜ਼ਿੰਦਗੀ ਦੇ ਵਿੱਚ, ਇਦਾਂ ਦੀਆਂ ਤਕਲੀਫਾਂ ਦੇਖੀਆਂ ਜਿਨ੍ਹਾਂ ਤੋਂ ਮੌਤ ਕਈ ਗੁਣਾ ਚੰਗੀ ਸੀ ਮੇਰੇ ਲਈ। ਲਓ ਦਲਵੀਰ ਕਬੱਡੀ ਪਾ ਰਿਹਾ, ਘਮਾਣਾ ਵਾਲਿਆ ਬਣਾ ਦੇ ਗੱਲ ਮੁੰਡੇ ਦੀ।
ਲਓ ਦਲਵੀਰ ਚੰਡੀਗੜ੍ਹੀਆ ਘੋੜਿਆਂ ਦਾ ਜੇਤੂ ਖਿਡਾਰੀ ਕਬੱਡੀ ਪਾ ਰਿਹਾ ਆ। ਸਮਿਤਾ ਸਮਿਤਾ, ਓਏ ਦਲਵੀਰ ਤੇ ਸਮਿਤੋ, ਓਏ ਟੱਕਰ, ਬੱਲੇ ਬੱਲੇ ਬੱਲੇ, ਆ ਚੰਡੀਗੜ੍ਹੀ ਹੈ।
ਉਹਨੇ ਤੇਰੇ ਸਮਿਤ ਵੇਂਹਦਾ, ਉਹਨੇ ਤੇਰੇ ਅੱਕੇ ਨੇ ਛੱਡੀ, ਤੂੰ ਖਰਾਬ ਹੀ ਬਾਹਲਾ ਕੀਤਾ ਉਹਨੂੰ। ਉਹ ਮੁੜ ਮੁੜ ਵੇਖਦਾ ਵੀ ਬੰਦਾ ਪਿੱਛੇ ਕੀ ਪਿਆ, ਪਿੱਛੇ ਕੌਣ ਆ। ਆਓ ਸਮਿਤ ਸਿਵਾ ਕਹਿੰਦੇ, ਆਓ ਚਰਚੇ ਕੈਨੇਡਾ ਹੋਏ ਮੁੰਡਿਆਂ ਦੇ, ਆਹ ਧਮਤਾਨ ਸਾਹਿਬ ਦੀ ਧਰਤੀ ਦਾ। ਤੇ ਦੂਜੇ ਪਾਸੇ ਢੇਰੀ ਢਹਿ ਗਈ ਨਹੀਂ ਆਖਾਂਗੇ, ਗੱਲ ਹੋਰ ਹੋ ਜਾਂਦੀ ਹੈ। ਆਪਾਂ ਆਖਾਂਗੇ ਕਿ ਢੇਰੀ ਖਿੱਲਰ ਗਈ ਹੈ, ਢੇਰੀ ਖਿੱਲਰ ਗਈ ਹੈ। ਗੱਲ ਇੱਕ ਹੀ ਹੁੰਦੀ ਹੈ, ਜਦੋਂ ਢੇਰੀ ਢਹਿ ਗਈ ਕਹਿ ਦਿੰਦੇ ਆ, ਗੱਲ ਹੋਰ ਪਾਸੇ ਚੱਲ ਜਾਂਦੀ ਹੈ। ਰੇਡ ਪੈਂਦੀ ਹੈ ਘਮਾਣਾ ਵਾਲਿਆ।
ਲਓ ਮੁੰਡਾ ਗੁੱਜਰਾਂ ਦਾ ਕਬੱਡੀ ਪਾ ਰਿਹਾ, ਇਹਦਾ ਬੁੱਢਣਪੁਰ ਪਿੰਡ ਹੈ ਲਾਲੜੂ ਦੇ ਲਾਗੇ, ਕਿ ਅੱਖ ਵਿੱਚ ਪੈ ਜੇ ਕਹਿੰਦੇ ਬਾਲ ਤੰਗ ਕਰਦਾ, ਗੁੱਜਰਾਂ ਦੀ ਮੁੱਕ ਜੇ ਪਰਾਲੀ ਤੇ ਸਿਆਲ ਤੰਗ ਕਰਦਾ। ਆ ਕਹਿੰਦੇ ਗੁੱਜਰਾਂ ਦਾ ਮੇਲਾ ਚੱਲਦਾ।
ਇਹ ਗੁੱਜਰਾਂ ਦੇ ਮੇਲੇ ਨੇ ਕਈਆਂ ਨੂੰ ਤੰਗ ਕੀਤਾ, ਜਿਹੜੇ ਕਹਿੰਦੇ ਸੀ ਵੀ ਗੁੱਜਰਾਂ ਤੋਂ ਗੱਲ ਨਹੀਂ ਬਣਨੀ, ਆਹ ਮੇਲੇ ਨੇ ਵੀ ਕਈਆਂ ਨੂੰ ਤੰਗ ਕੀਤਾ, ਆਹ ਮੇਲੇ ਨੇ ਵੀ ਕਈਆਂ ਨੂੰ ਤੰਗ ਕੀਤਾ। ਓਏ ਹਨੀ ਦੇ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਉਹ ਬਾਂਹ ਸਾਡੀ ਉਤਲੇ ਨੇ।
ਓਏ ਫੜੀ ਹੋਈ ਐ ਬਾਂਹ ਸਾਡੀ ਮਾਲਕ ਨੇ ਫੜੀ ਹੋਈ ਐ। ਡੈਨੀ ਦਿੜਬਾਜੀ ਆਖਦੇ ਐ ਕਿ ਨੰਬਰ ਰੇਡਰ ਦੇ ਹਿੱਸੇ ਜੁੜਦਾ ਐ। ਜਿੱਥੇ ਕਹਿੰਦੇ ਪਲੇਅਰ ਵੱਡੇ ਐ, ਉੱਥੇ ਰੈਫਰੀ ਵੀ ਚੋਟੀ ਚੋਟੀ ਦੇ ਸੱਦੇ ਐ। ਆਹ ਰੈਫਰੀ ਵੀ ਕਹਿੰਦੇ ਚੋਟੀ ਚੋਟੀ ਦੇ ਸੱਦੇ ਐ। ਆਹ ਸੁਨੀਲ ਧਮਤਾਨ ਸਾਹਿਬ ਵਾਲਾ ਇਸ ਵੇ ਕਬੱਡੀ ਪਾ ਰਿਹਾ, ਅਰਸ਼ ਬਰਸਾਲਪੁਰੀਆ ਜਾਂ ਫਿਰ ਕੋਈ ਹੋਰ। ਓਏ ਧਾਕੜ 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 ਧਾਕੜ, ਓਏ ਮੁੰਡੇ ਹਰਿਆਣੇ ਵਾਲੇ ਆ।
ਮਿਹਰ ਕਰੇ ਪਰਮਾਤਮਾ, ਵਾਹਿਗੁਰੂ ਕਿਰਪਾ ਰੱਖੇ।
ਵਾਹਿਗੁਰੂ ਵਾਹਿਗੁਰੂ ਮਿਹਰ ਕਰੇ।
ਠੀਕ ਹੈ ਮੁੰਡਾ, ਇਹ ਜਿਗਰੇ ਵਾਲੇ ਆ, ਦਿਲ ਵਾਲੇ ਆ, ਇਹ ਕਬੱਡੀ ਵਾਲੇ ਆ, ਮਿਹਨਤ ਵਾਲੇ ਆ। ਦਿਲੋਂ ਧੰਨਵਾਦ ਆ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਇੱਕ ਸਬੂਤ ਦਿੱਤਾ ਹੈ। ਉਧਰ ਕੀਤੂ ਦੀਆਂ ਦੋ ਰੇਡਾਂ ਤੇ ਸੈਂਡੀ, ਇੱਕੇ ਰੇਡ ਤੇ ਸੈਂਡੀ ਮਨੌਲੀ ਵੱਲੋਂ ਪੰਜ ਸੌ।
ਪੰਜ ਸੌ ਪੰਜ ਸੌ ਕੀਤੂ ਭਲਵਾਨ ਦੀ।
ਮਨੀ ਕਾਤਰੋ, ਮਨੀ ਕਾਤਰੋ ਨੂੰ ਵੀਰ
ਆਹ ਰੇਡ ਕਹਿੰਦੇ ਪੰਜ ਸੌ ਦੀ ਹੈ, ਆਹ ਰੇਡ ਪੰਜ ਸੌ ਦੀ ਹੈ। ਓਏ ਸਮਿਤ ਸਿਆ,
ਆਓ ਸਮਿਤ ਸਿਵਾ, ਉਹ ਬਿੱਲਾ ਬਾਈ ਕਹਿੰਦੇ ਮਨੀ ਕਾਤਰੋ ਵਾਲੇ ਨੂੰ ਭਾਲਦਾ ਫਿਰਦਾ। ਬਿੱਲਾ ਵੱਡਾ ਵੀਰ ਹੈ, ਇਹ ਭਰਾਵਾਂ ਦਾ ਮੇਲਾ, ਇਹ ਯਾਰਾਂ ਦਾ ਮੇਲਾ। ਆਓ ਦਿਲੋਂ ਦੁਆਵਾਂ ਭਰਾਵਾਂ ਦੇ ਲਈ ਹੈ। ਓਏ ਕਹਿੰਦੇ ਮਨ ਸਿੰਘ ਆ ਗਿਆ,
ਓਏ ਦੜਬੇ ਵਾਲਾ ਦੜਬੇ ਵਾਲਾ ਭਲਵਾਨ, ਓਏ ਪਹਾੜ ਜਿੱਡਾ ਗੱਭਰੂ। ਆਓ ਦੇਖੋ ਕਬੱਡੀ ਪਾ ਕੇ ਵਾਪਸ ਆਇਆ। ਮੈਚ ਕਹਿੰਦੇ ਆਖਰੀ ਪਲਾਂ ਤੇ ਹੈ। ਕੋਈ ਕਹਿੰਦਾ ਧਮਤਾਨ ਸਾਹਿਬ ਜਿੱਤੂ, ਕੋਈ ਕਹਿੰਦਾ ਬਰਸਾਲਪੁਰ ਜਿੱਤੂ। ਜਿੰਨਾ ਚਿਰ ਚੱਲਣਾ ਮੈਚ ਸ਼ੱਕ ਤੇ ਰਹਿਣੀ ਹੈ।
ਓ ਬਿਜਨਪੁਰ ਦਾ ਮੇਲਾ ਧੱਕ ਤੇ
ਪੈਣੀ ਆ ਓਏ ਧੱਕ ਤੇ ਪੈਣੀ ਐ, ਉਹ ਧੱਕ ਤੇ ਪੈਣੀ ਐ। ਧੱਕ ਕਹਿੰਦੇ ਅਠਾਈ ਅਕਤੂਬਰ ਨੂੰ ਓਏ ਖੇੜੀ ਗੁਜਰਾਂ ਪੈਣੀ ਐ। ਓਏ ਧੱਕ ਕਹਿੰਦੇ ਤਿੰਨ ਦਸੰਬਰ ਨੂੰ ਮਕੰਦਪੁਰ ਦੇ ਵਿੱਚ ਪੈਣੀ ਐ। ਹਰੀ ਪੰਡਤ ਕਹਿੰਦਾ ਸੋਨੂ ਯੂ ਐਸ ਏ ਵਾਲੇ ਭਰਾ ਵੱਲੋਂ ਤਿੰਨ ਦਸੰਬਰ ਨੂੰ ਫੋੜ ਦਿੱਤੇ ਜਾਣੇ ਐ, ਫੋੜ ਦਿੱਤੇ ਜਾਣੇ ਐ। ਮਲਕੀਤ ਦੀ ਰੇਡ, ਮਲਕੀਤ ਤੇ ਧਾਕੜ ਧਾਕੜ ਧਾਕੜ, ਓਏ ਧਾਕੜ। ਆਓ ਸਾਹਮਣੇ ਨੰਬਰ ਮਲਕੀਤ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਨੰਬਰ ਕਹਿੰਦੇ ਮਲਕੀਤ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਆ ਆ ਮੁੰਡਾ ਗੁੱਜਰਾਂ ਦਾ ਹੈ, ਆ ਕਿੱਟੂ ਭਲਵਾਨ ਕਹਿੰਦੇ ਤਿਆਰ ਹੈ। kabaddi ਕੋਚ ਮੱਖਣ ਸਿੰਘ ਜੀ ਕਜੇੜੀ ਵਾਲਿਆਂ ਨੇ ਮਿਹਨਤ ਕਰਵਾਈ ਹੈ, ਆ ਖਿਡਾਰੀ ਨੂੰ ਯੂਰਪ ਖੇਡ ਆਇਆ। ਆਓ ਵਾਹਿਗੁਰੂ ਮਿਹਰ ਕਰੇ, ਗੱਲਾਂ ਕੈਨੇਡਾ ਇੰਗਲੈਂਡ 'ਚ ਹੋਣ ਆ ਭਲਵਾਨ ਦੀਆਂ। ਇਹ ਖੇਡ ਕਬੱਡੀ ਦਾ ਮਾਣ ਹੈ, ਇਹ ਸਾਡੀ ਗੁੱਜਰ ਬਰਾਦਰੀ ਦਾ ਮਾਣ ਹੈ।
ਆਓ ਸਾਹਮਣੇ ਕਹਿੰਦੇ ਗੁੱਜਰ ਬਰਾਦਰੀ ਦਾ ਇਹ ਮੁੰਡੇ ਨੇ ਅੱਜ ਸਾਰਾ ਦਿਨ ਕੌਡੀਆਂ ਪਾਈਆਂ, ਪਰ ਮੈਂ ਨਹੀਂ ਦੇਖਿਆ ਵੀ ਕਿਤੇ ਮੁੰਡੇ ਨੂੰ ਅੱਜ ਜੱਫਾ ਲੱਗੇ। ਓਏ ਕੀਤੂ ਨੇ ਸਾਰਾ ਦਿਨ ਕੌਡੀਆਂ ਪਾਈਆਂ। ਇਹ ਮਿਹਨਤਾਂ ਵਾਲੇ ਐ, ਇਹਨਾਂ ਦੇ ਲਈ ਦੁਆਵਾਂ ਨੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਪਲੇਅਰ ਇਹ ਭਲਵਾਨ ਇਹ ਘਰ ਦੀਆਂ ਕੰਧਾਂ ਤੱਕ ਖਾ ਜਾਂਦੇ ਆ, ਇਹ ਘਰ ਦੀਆਂ ਕੰਧਾਂ ਤੱਕ ਖਾ ਜਾਂਦੇ ਆ। ਔਖੀਆਂ ਨੇ ਪਹਿਲਵਾਨੀਆਂ। ਲਓ ਦੋ ਨੰਬਰ ਤੋਂ ਚੱਲ।
ਆ ਭੇਲੂ ਐ, ਭੇਲੂ ਐ ਬਰਸਾਲਪੁਰੀਆ। ਅੱਜ ਮੋਟਰਸਾਈਕਲ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂਗਾ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਓਏ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ,
ਓਏ ਧੁੰਮ ਪੈ ਗਈ ਬਿਜਨਪੁਰ ਦੇ
ਵੱਡੇ ਕੱਪ ਦੀ। ਓਏ ਬਿਜਨਪੁਰ ਦੇ ਵੱਡੇ ਕੱਪ ਦੀ। ਆਹ ਦੁਨੀਆ 'ਚ ਧੁੰਮ ਹੈ, ਲੋਕੀ live ਹੀ ਦੇਖਦੇ ਆ। ਓਏ ਲੋਕੀ ਦੂਰ ਦਰਾਡਿਓ ਚੱਲ ਕੇ।
ਏ ਲੱਕੀ ਬਾਈ ਕਹਿੰਦਾ ਇੱਕ ਵਾਰੀ ਕਹਿ ਦੇ, ਆਓ ਘਰੇ ਆ ਗਏ ਰਾਂਝਣਾ ਵੇ, ਹੁਣ ਚੁੰਨੀ ਨਾਲ ਪਤਾਸੇ, ਹੁਣ ਜੱਫਾ ਲੱਗਿਆ, ਉਹ ਹੁਣ ਜੱਫਾ ਲੱਗਿਆ, ਪਰ ਨਜ਼ਰਾਂ ਨਾ ਲੱਗ ਜਾਣ ਕਿਤੇ। ਉਹ ਦਿਲੋਂ ਦਵਾਵਾਂ ਇਹ ਸਾਂਭ ਕੇ ਰੱਖਣ ਵਾਲੇ ਆ ਮੇਰੇ ਮਿੱਤਰੋ, ਇਹ ਹੀਰੇ ਆ, ਇਹ ਆਉਣ ਵਾਲਾ ਕੱਲ ਆ, ਇਹ ਫਿਊਚਰ ਆ ਮਾਂ ਖੇਡ ਕਬੱਡੀ ਦਾ। ਲਓ ਧਮਤਾਨ ਸਾਹਿਬ ਵਾਲਾ ਭੱਜ ਗਿਆ, ਓਏ ਮਦਾਣੇ ਵਾਲਾ ਆ ਗਿਆ।
ਓਏ ਦਲਵੀਰ ਕਹਿੰਦੇ ਤਿਆਰ ਹੈ ਕਬੱਡੀ ਪਾਉਣ ਨੂੰ, ਮਨਾਣੇ ਵਾਲਾ ਦਲਵੀਰ ਆ ਬਾਈ ਮਹਿੰਦਰ ਸੁਹਾਣੇ ਉਹਨਾਂ ਦੇ ਪਿੰਡਾਂ ਦਾ। ਆਓ ਦੇਖੋ ਦਲਵੀਰ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਕਿ ਤੂੰ ਫਿੱਡੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਆਪਾਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ।
ਆਓ ਸਾਹਮਣੇ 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 ਪਿਆ ਕੱਪ ਕੀ ਨੇ ਜਿੱਪਣਾ, ਲਾਗੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ।
ਓਏ ਇਹਨਾਂ ਅੱਕਿਆਂ ਦੇ ਅੱਕਿਆਂ ਨੇ ਇਹਨਾਂ ਅੱਕਿਆਂ ਨੇ ਕੱਢੀ ਆ ਜੀਪ ਦਲਾਣ ਚੋਂ, ਇਹਨਾਂ ਅੱਕਿਆਂ ਨੇ ਕੱਢੀ ਆ ਜੀਪ ਦਲਾਣ ਚੋਂ। ਆਓ ਨੰਬਰ ਜਾਫੀਆਂ ਦਾ ਮੇਰੇ ਮਿੱਤਰੋ। ਅੱਜ ਰੈਫਰੀ ਵੀ ਚੋਟੀ ਦੇ ਆ, ਨੈਬ ਸਿੰਘ ਦਿੜਬੇ ਵਾਲਾ। ਲੱਕੀ ਬਾਈ ਕਹਿੰਦਾ ਇਹ ਅਲਫ ਲੈਲਾ ਦੇ ਟਾਈਮ ਦਾ, ਇਹ ਸ਼ਕਤੀਮਾਨ ਦੇ ਵੇਲੇ ਦਾ, ਇਹ ਲਸ਼ਕਾਰੇ ਵਾਲੀ, ਇਹ ਸੱਤੀ ਦੇ ਵੇਲੇ ਦਾ ਮੇਰੇ ਮਿੱਤਰੋ। ਜਦੋਂ ਤੜਕੇ ਰੰਗੋਲੀ, ਆਥਰੇ ਫਿਲਮ, ਤੇ ਫਿਲਮ ਤੋਂ ਪਹਿਲਾਂ ਮਾਂ ਨੇ ਕੇਸ ਨਖਾਰਨਾ ਨਿਭਾ ਦੇਣਾ, ਬੜਾ ਚਾਅ ਚੜਦਾ ਸੀਗਾ ਉਹ ਦਿਨਾਂ ਚ। ਅੱਜ ਦੇ ਦਿਨਾਂ ਚ ਫਰਕ ਹੈ ਮੇਰੇ ਮਿੱਤਰੋ। ਉਹ ਕੀਤੂ ਆ ਗਿਆ।
ਓਏ ਕੀਤੂ ਭਲਵਾਨ ਕਬੱਡੀ ਪਾ ਰਿਹਾ। ਕਮਲ ਆਸਟ੍ਰੇਲੀਆ ਕਹਿੰਦਾ ਸਮਿਤ ਸਵਾਏ ਤਿੰਨ ਜੱਫੇ ਲਾਵੇ, ਆਸਟ੍ਰੇਲੀਆ ਦਾ ਸੌ ਡਾਲਰ ਦਿੱਤਾ ਜਾਣਾ। ਆ ਗੁੱਜਰਾਂ ਦੇ ਮੁੰਡੇ ਨੇ ਥਾਪੀ ਮਾਰੀ ਹੈ। ਜੇ ਕੀਟੂ ਦੀਆਂ ਰੇਡਾਂ ਵਧੀਆ ਲੱਗੀਆਂ, ਦਰਸ਼ਕ ਵੀਰੋ ਇੱਕ ਵਾਰੀ ਤਾੜੀਆਂ ਮਾਰ ਦਿਓ। ਮੈਚ ਸਮਾਪਤ ਹੈ, ਮੁਬਾਰਕਬਾਦ ਹੈ ਬਿੱਲੇ।